ਸਰਦਾਰ ਵਿਰਸਾ ਸਿੰਘ ਵਲਟੋਹਾ ਵਰਗੀਆਂ ਰੂਹਾਂ ਹਨਾ, ਉਹ ਕਹਿੰਦੇ ਮੇਰੀ ਕੁਰਬਾਨੀ, ਅਸੀਂ ਤਾਂ ਕਹਿੰਦੇ ਨਹੀਂ ਵੀ ਕੁਰਬਾਨੀ ਹੈ ਨਹੀਂ ਕਿ, ਅਸੀਂ ਤਾਂ ਕਹਿੰਦੇ ਵੀ ਭਾਈ ਤੂੰ ਜੇਲ੍ਹਾਂ ਕੱਟੀਆਂ ਹਨਾ, ਤੂੰ ਕੁੱਟ ਵੀ ਖਾਧੀ ਹਨਾ, ਤੂੰ ਸਭ ਕੁਝ ਕੀਤਾ, ਅਸੀਂ ਮੰਨਦੇ ਪਏ ਹਾਂ ਵੀ ਤੇਰਾ ਸਾਰਾ ਕੁਝ ਠੀਕ ਹੈ ਹਨਾ। ਬਾਬਾ ਜਰਨੈਲ ਸਿੰਘ ਜੀ ਦੇ ਸਾਥੀ, ਅਸੀਂ ਕਦੋਂ ਕਹਿੰਦੇ ਵੀ ਤੁਸੀਂ ਬਾਬਾ ਜਰਨੈਲ ਸਿੰਘ ਜੀ ਦੇ ਸਾਥੀ ਨਹੀਂ ਰਹੇ? ਬਾਬਾ ਜਰਨੈਲ ਸਿੰਘ ਦੇ ਮਿਸ਼ਨ ਨੂੰ ਵੀ ਤੇ ਲੈ ਕੇ ਅੱਗੇ ਚੱਲਣਾ ਸੀ, ਮੁੜ ਕੇ ਤੁਸੀਂ ਬਾਦਲਾਂ ਦੇ ਸਾਥੀ ਬਣ ਗਏ। ਮੈਂ ਹੁਣ ਪੁੱਤ ਸ਼ਬਦ ਇੱਥੇ ਵਰਤਦਾ ਨਹੀਂ, ਬਾਦਲਾਂ ਦੇ ਸਾਥੀ ਬਣ ਗਏ, ਮੁੜ ਕੇ ਤੁਹਾਡਾ ਮਿਸ਼ਨ ਬਦਲ ਗਿਆ। ਮੈਂ ਕਹਿੰਦਾ ਸਾਨੂੰ ਕੋਈ ਆਬਜੈਕਸ਼ਨ ਨਹੀਂ, ਤੁਸੀਂ ਆਪਦਾ ਇਲੈਕਸ਼ਨ ਲੜ ਲਓ ਹਨਾ, ਪਰ ਰੋਜ਼ ਕਿਰਦਾਰ ਕੁਸ਼ੀ ਕਰਨੀ, ਇਹ ਪੁਲਿਸ ਦੇ ਅੱਗੇ ਲੱਗ ਕੇ ਭੱਜ ਗਿਆ। ਬਾਈ ਜੀ ਨੀਤੀ ਹੁੰਦੀ ਹੈ, ਨੀਤੀ ਹੁੰਦੀ ਹੈ। ਹੁਣ ਕਲਗੀਧਰ ਪੇ ਮੈਂ ਕਿਸੇ ਨੂੰ ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰਦਾ, ਨਾ ਮੈਂ ਕਿਸੇ ਨਾਲ ਅੱਜ ਕੰਪੈਰੀਜ਼ਨ ਕਰਾਂ। ਭਾਈ ਅਮ੍ਰਿਤਪਾਲ ਸਿੰਘ ਸਿੱਖ ਹੈ, ਦੇਖੋ ਸਿੱਖ ਨੂੰ ਸਿੱਖ ਦੀ ਥਾਂ ਤੇ ਰੱਖੋ, ਗੁਰੂ ਨੂੰ ਗੁਰੂ ਦੀ ਥਾਂ ਤੇ ਰੱਖੋ। ਹੁਣ ਆਪਾਂ ਸਾਰੇ ਜਾਣਦੇ ਹਾਂ ਵੀ ਕਲਗੀਧਰ ਪਿਤਾ ਮਹਾਰਾਜ ਮਾਛੀਵਾੜੇ ਦੀ ਧਰਤੀ ਤੋਂ ਉੱਚ ਦੇ ਪੀਰ ਬਣ ਕੇ ਨਿਕਲਦੇ ਨੇ, ਇੱਕ ਨੀਤੀ ਦਾ ਪਾਰਟ ਹੈ ਵੀ ਜੇ ਸਿੱਧਾ ਗੁਰੂ ਗੋਬਿੰਦ ਸਿੰਘ ਨਿਕਲਦਾ ਤੇ ਹਕੂਮਤ ਆਹ ਗੁਰੂ ਗੋਬਿੰਦ ਸਿੰਘ ਜਾ ਰਿਹਾ, ਪਰ ਮਿਸ਼ਨ ਨੂੰ ਬਚਾਉਣ ਦੇ ਲਈ ਕਈ ਵਾਰੀ ਨੀਤੀ ਵਰਤਣੀ ਪੈਂਦੀ ਹੈ। ਠੀਕ ਹੈ ਜੀ, ਹੋ ਸਕਦਾ ਮੌਕੇ ਦੇ ਉੱਪਰ ਉਹ ਵਕਤ ਨਾ ਹੋਵੇ, ਠੀਕ ਹੈ, ਉਦੋਂ ਉਹਨਾਂ ਨੇ ਆਪਦਾ ਸਿਸਟਮ ਲਾਇਆ, ਹੋ ਸਕਦਾ ਕੋਈ ਪਲਾਨ ਤਿਆਰ ਹੁੰਦਾ ਹੋਵੇ, ਉਸ ਤੋਂ ਬਾਅਦ ਰੋਡੇ ਪਿੰਡ ਦੇ ਵਿੱਚ ਗ੍ਰਿਫਤਾਰੀ ਦਿੱਤੀ। ਹੁਣ ਇਸ ਚੀਜ਼ ਨੂੰ ਉਹ ਕੀ ਕਰ ਰਿਹਾ, ਪੁਲਿਸ ਦੇ ਅੱਗੇ ਲੱਗ ਕੇ ਭੱਜਾ। ਇਹਨੂੰ ਦੂਸਰਾ ਪਾਸਾ ਵੀ ਲਿਆ ਜਾ ਸਕਦਾ ਵੀ ਇੰਨੀ ਦੇ ਕੋਲ ਇੱਕ ਬੰਦਾ ਨਹੀਂ ਫੜਿਆ ਗਿਆ, ਲੈ ਦੂਜਾ ਪਾਸਾ ਤਾਂ ਫਿਰ ਆ ਵੀ ਹੈ ਹਨਾ। ਆ ਹੁਣ ਇੰਨੇ ਜਾਣੇ ਮੈਂ ਇਹਨਾਂ ਦੇ ਵਿੱਚੋਂ ਨਹੀਂ ਨਿਕਲ ਸਕਦਾ, ਮੈਂ ਕਿੱਥੇ ਭੱਜਾਂਗਾ, ਇੱਥੇ ਤੱਕ ਢਾਲਣਗੇ। ਜੇ ਦੂਸਰਾ ਪੱਖ ਲਈਏ ਆਪਾਂ ਹਨਾ, ਦੇਖੋ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਨਾ, ਹੁਣ ਦੂਸਰਾ ਪੱਖ ਹੈ ਉਹ ਨਹੀਂ ਲਿਆ ਗਿਆ। ਚਲੋ ਖੈਰ, ਮੈਂ ਕਹਿੰਦਾ ਵਿਰਸਾ ਸਿੰਘ ਵਲਟੋਹਾ ਹੋਰੀ ਹੁਣ ਫਿਰ ਜਦੋਂ ਸਾਰੇ ਲੋਕਾਂ ਨੇ ਸਪੇਸ ਹੀ ਖਤਮ ਕਰ ਦਿੱਤੀ, ਆ ਜਿਹੜੇ ਲੋਕ ਨੇ ਨਾ ਜਿਹੜੇ ਖੜੇ ਆ, ਇਹਨਾਂ ਨੇ ਗੱਲਬਾਤ ਦੀ ਸਪੇਸ ਹੀ ਖਤਮ ਕਰ ਦਿੱਤੀ। ਕਹਿੰਦੇ ਅਮ੍ਰਿਤਪਾਲ, ਮੈਂ ਇਹਨਾਂ ਨੂੰ ਕੋਲ ਆ ਕੇ ਕਹਿਣਾ ਬਾਈ ਜੀ ਦੂਜਾ ਵੀ ਕੈਂਡੀਡੇਟ ਚੰਗਾ, ਕਹਿੰਦੇ ਅਮ੍ਰਿਤਪਾਲ। ਹੁਣ ਗੱਲ ਸੁਣਨ ਦੇ ਮੂਡ 'ਚ ਹੈ ਨਹੀਂ ਨਾ, ਜਦੋਂ ਮਾਹੌਲ ਇਹੋ ਜਿਹਾ ਬਣਿਆ ਹੋਵੇ ਤੇ ਵਿਰਸਾ ਸਿੰਘ ਵਲਟੋਹਾ ਜਿਵੇਂ ਕਹਿੰਦੇ ਮੈਂ ਕੁੱਟ ਖਾਧੀ, ਕੁੱਟ ਖਾ ਕੇ ਫਿਰ ਸਿਆਣਪ ਤੇ ਨਾ ਨਾ ਆਈ ਯਾਰ ਹਨਾ, ਫਿਰ ਸਿਆਣਪ ਆ ਜਾਣੀ ਚਾਹੀਦੀ ਸੀ। ਉਹ ਫਿਰ ਪਤਾ ਕੀ ਕਹਿੰਦੇ, ਕਹਿੰਦੇ ਵੀ ਨਹੀਂ ਸਪੇਸ ਹੈ ਨਹੀਂ ਗੀ ਇਹ ਤੇ ਸਿਆਣਪ ਇਸ ਗੱਲ ਦੀ ਮੈਂ ਸਮਰਥਨ ਦੇਣਾ ਬਣਦਾ ਵਾਂ। ਨਾਲੇ ਬਾਈ ਜੀ ਬਾਦਲਾਂ ਦਾ ਜਿਹੜਾ ਹੈ ਨਾ, ਇਹ ਇਹਨਾਂ ਬਾਦਲਾਂ ਨੇ ਨਾਲੇ ਅੱਗੇ ਇਹ ਕੰਮ ਕੀਤਾ ਹੈ। ਬੀਬੀ ਬਿਮਲ ਕੌਰ ਜੀ ਜਦੋਂ ਇਲੈਕਸ਼ਨ ਲੜੇ ਸੀ ਉਦੋਂ ਸੀਟ ਛੱਡੀ ਸੀ ਇਹਨਾਂ ਨੇ ਹਨਾ, ਮੈਂ ਕਹਿੰਦਾ ਚੰਗਾ ਕੰਮ ਕੀਤਾ। ਐਤਕੀ ਹੁਣ ਦੇਖੋ ਹਾਸ਼ੀਏ ਦੇ ਵਿੱਚ ਨੇ ਨਾ, ਦੋ ਤਿੰਨ ਕੰਮ ਕਰ ਦਿੰਦੇ, ਠੀਕ ਹੈ, ਬੜੇ ਧਿਆਨ ਨਾਲ ਸੁਣਿਆ ਜੇ ਵੀ ਲਓ ਵੀ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਆ ਗਏ, ਠੀਕ ਹੈ, ਛੱਡੀ ਸੀਟ ਦੀ। ਇੱਥੋਂ ਆਪਾਂ ਅਮ੍ਰਿਤਪਾਲ ਸਿੰਘ ਜੀ ਨੂੰ ਛੱਡ ਦਿੱਤੀ, ਅਕਾਲੀ ਦਲ ਦੀ ਵਾਹ ਵਾਹ ਬਣ ਜਾਣੀ ਸੀ, ਬਣ ਜਾਣੀ ਸੀ ਨਾ। ਹੁਣ ਸਰਦਾਰ ਬਲੇਰ ਸਿੰਘ, ਸਰਦਾਰ ਹਰਪਾਲ ਸਿੰਘ ਬਲੇਰ ਬਿਨਾਂ ਇਲੈਕਸ਼ਨ ਲੜੇ ਜਿੱਤ ਗਏ ਨਾ, ਬਿਨਾਂ ਜਿੱਤ ਹੀ ਗਏ ਨਾ ਆਪਣੀ, ਹੁਣ ਸਰੋਪੇ ਪੈ ਰਹੇ ਨੇ, ਬਿਨਾਂ ਇਲੈਕਸ਼ਨ ਲੜੇ ਜਿੱਤ ਗਏ ਨਾ। ਬਾਦਲ ਕੇ ਬਿਨਾਂ ਇਲੈਕਸ਼ਨ ਇਹਨਾਂ ਸੀਟਾਂ ਤੋਂ ਨਾ ਕਹਿਣਾ ਵਾਹ ਜੀ ਵਾਹ ਬੰਦਾ ਜਿੱਤਿਆ ਨਾ, ਇਹਨਾਂ ਨੇ ਕੈਂਡੀਡੇਟ ਵਾਪਸ ਲਿਆ ਸੀ ਹਨਾ। ਤੇ ਹੁਣ ਹੁਣ ਵਿਚਕਾਰ ਵੱਜਦੇ ਫਿਰਦੇ ਨੇ ਮੇਰੀ ਕੁਰਬਾਨੀ ਮੇਰੀ ਇੰਜ, ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ। ਮੈਂ ਕਹਿੰਦਾ ਠੀਕ ਹੈ, ਦੱਸਣਾ ਪੈ ਰਿਹਾ ਆ, ਰੋਜ਼ ਦਾ ਰੌਲਾ ਰੱਪਾ ਜਿਹਾ, ਕਿਰਦਾਰ ਕੁਸ਼ੀ ਕਰਨੀ, ਇਹ ਕੰਮ ਠੀਕ ਨਹੀਂ ਹੈ। ਤੁਸੀਂ ਇਲੈਕਸ਼ਨ ਲੜੋ, ਕੋਈ ਆਬਜੈਕਸ਼ਨ ਨਹੀਂ, ਪਰ ਕਿਰਦਾਰ ਕੁਸ਼ੀ ਕਰਨਾ ਠੀਕ ਨਹੀਂ ਹੈ। ਇਹ ਜਿਹੜਾ ਮਾਹੌਲ ਹੈ ਹੁਣ ਲੋਕੀ ਮਨ ਮੈਨੂੰ ਲੱਗਦਾ ਬਣਾਈ ਬੈਠੇ ਨੇ।
ਬਿਲਕੁਲ ਜੀ।